ਅੱਠ ਮਿੰਟ ਦੇ ਅੰਦਰ ਤੁਸੀਂ ਆਪਣੀ ਦਸਤਾਰ ਪੂਰੀ ਸਜਾਉਣੀ ਹੈ ਸਿਰ ਤੇ। ਜਿਹੜਾ ਮੇਰਾ ਵੀਰ ਛੇ ਮਿੰਟ ਦੇ ਅੰਦਰ ਦਸਤਾਰ ਆਪਣੀ ਕੰਪਲੀਟ ਕਰ ਦੂਗਾ, ਜਿਹੜਾ ਵੀ ਵੀਰ ਛੇ ਮਿੰਟ ਦੇ ਅੰਦਰ ਆਪਣੀ ਦਸਤਾਰ ਕੰਪਲੀਟ ਕਰ ਦੂਗਾ, ਉਸ ਵੀਰ ਨੂੰ ਇੱਕ ਪਲੱਸ ਪੁਆਇੰਟ ਮਿਲੂਗਾ। ਠੀਕ ਹੈ ਜੀ? ਅੱਠ ਮਿੰਟ ਦਾ ਟੋਟਲ ਟਾਈਮ ਹੈ। ਤੁਸੀਂ ਛੇ ਮਿੰਟ 'ਚ ਜੇ ਕੰਪਲੀਟ ਕਰ ਦੋਗੇ, ਤੁਹਾਡਾ ਇੱਕ ਪਲੱਸ ਪੁਆਇੰਟ ਮਿਲ ਜਾਏਗਾ। ਦੂਜੀ ਗੱਲ, ਤੁਹਾਡੇ ਦਸਤਾਰ ਦਾ ਸੱਜਾ ਪਾਸਾ, ਖੱਬਾ ਪਾਸਾ, ਉੱਪਰ ਬੇਸ, ਕਵਰ, ਪਿਛਲੇ ਲੜ, ਸਾਰੀ ਚੀਜ਼ਾਂ ਨੋਟਿਸ ਕਰਕੇ ਤੁਹਾਨੂੰ ਨੰਬਰ ਦਿੱਤੇ ਜਾਣਗੇ। ਠੀਕ ਹੈ ਜੀ? ਇਸ ਕਰਕੇ ਬਿਲਕੁਲ ਤਰੀਕੇ ਨਾਲ, ਸਫਾਈ ਨਾਲ, ਸੋਹਣੀ ਸ਼ੇਪ ਦੇ ਵਿੱਚ ਤੁਸੀਂ ਦਸਤਾਰ ਜਿਹੜੀ ਹੈ ਸਜਾਉਣੀ ਹੈ। ਸਾਰਿਆਂ ਨੇ ਥੋੜਾ ਜਿਹਾ ਧਿਆਨ ਰੱਖਣਾ ਹੈ, ਸਾਫ਼ ਸਫਾਈ ਨਾਲ ਸਜਾਉਣੀ ਹੈ ਤੇ ਛੇਤੀ ਤੋਂ ਛੇਤੀ ਜਿੰਨਾ ਹੋ ਸਕਦਾ ਹੈ ਤੁਸੀਂ ਉਸ ਸਮੇਂ ਸਜਾ ਕੇ ਆਪਣਾ ਪਲੱਸ ਪੁਆਇੰਟ ਜਿਹੜਾ ਲੈ ਸਕਦੇ ਹੋ। ਅਖੀਰਲੀ ਬੇਨਤੀ ਹੈ, ਸੱਤਵੀਂ ਕਲਾਸ ਤੱਕ ਦੇ ਜਿੰਨੇ ਵੀ ਬੱਚੇ ਨੇ, ਸੈਵਨਥ ਕਲਾਸ ਤੱਕ ਦੇ ਜਿੰਨੇ ਵੀ ਬੱਚੇ ਨੇ, ਆਪਣੀ ਆਪਣੀ ਦਸਤਾਰ ਸਜਾ ਕੇ ਇੱਕ ਪਾਸੇ ਗਰੁੱਪ ਤੇ ਚ ਆ ਜਾਣਗੇ। ਅੱਠਵੀਂ, ਨੌਵੀਂ, ਦਸਵੀਂ ਕਲਾਸ ਦੇ ਬੱਚੇ ਉਹ ਆਪਣੀ ਦਸਤਾਰਾਂ ਸਜਾ ਕੇ ਇੱਕ ਪਾਸੇ ਗਰੁੱਪ ਬਣਾ ਲੈਣਗੇ ਤੇ ਗਿਆਰ੍ਹਵੀਂ, ਬਾਰ੍ਹਵੀਂ ਦਾ ਜੇ ਕੋਈ ਵੀਰ ਹੈਗਾ, ਉਹ ਆਪਦੀਆਂ ਦਸਤਾਰਾਂ ਸਜਾ ਕੇ ਇੱਕ ਪਾਸੇ ਤਿੰਨ ਗਰੁੱਪ ਆਪਾਂ ਜਿਹੜੇ ਨੇ ਕੱਢਣੇ ਨੇ। ਤੁਸੀਂ ਉਸ ਥਾਂ ਆਪਣੇ ਗਰੁੱਪ ਦੇ ਹਿਸਾਬ ਦੇ ਨਾਲ ਆਪਣੀ ਆਪਣੀ ਲੋਕੇਸ਼ਨ ਤੇ ਬੈਠ ਜਾਣਾ ਜੀ। ਇਸ ਪਾਸੇ ਆ ਜਾਣਾ ਬੈਕ ਸਾਈਡ। ਠੀਕ ਹੈ ਜੀ? ਸੋ ਆਪਾਂ ਹੁਣ ਮੁਕਾਬਲਾ ਸ਼ੁਰੂ ਕਰਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਬੱਚੇ ਧਿਆਨ ਦਿਓ ਜੀ, ਬਸ ਕੁਝ ਕੁ ਮਿੰਟਾਂ ਤੱਕ ਤੁਹਾਡਾ ਮੁਕਾਬਲਾ ਸ਼ੁਰੂ ਹੋਣ ਜਾ ਰਿਹਾ ਹੈ। ਸਭ ਤੋਂ ਪਹਿਲਾਂ ਤਾਂ ਦਸਤਾਰ ਜਿਹੜੀ ਹੈ, ਪਹਿਲਾ ਲੜ ਛੱਡ ਕੇ ਤੇ ਆਪਣੀ ਝੋਲੀ ਦੇ ਵਿੱਚ ਰੱਖ ਲਓ। ਕੋਈ ਵੀ ਬੱਚਾ ਦਸਤਾਰ ਦਾ ਲੜ ਨਾ ਪਾਵੇ। ਲੜ ਸਾਰੇ ਛੱਡ ਦਿਓ, ਪਹਿਲਾ ਲੜ ਸਾਰੇ ਛੱਡ ਦਿਓ। ਦਸਤਾਰ ਹੱਥ ਦੇ ਵਿੱਚੋਂ ਛੱਡ ਦਿਓ ਵੀਰੋ, ਸਾਰੇ ਸਾਰੇ ਦਸਤਾਰ ਛੱਡ ਦਿਓ ਵੀਰ। ਤੁਹਾਨੂੰ ਰੂਲਸ ਪਤਾ ਲੱਗ ਗਏ ਨੇ। ਜਿਹੜਾ ਬੱਚਾ ਛੇ ਮਿੰਟ ਤੋਂ ਪਹਿਲਾਂ ਦਸਤਾਰ ਬੰਨ੍ਹ ਲਵੇਗਾ, ਉਹ ਉੱਠ ਕੇ ਇੱਕ ਲਾਈਨ ਦੇ ਸਭ ਤੋਂ ਪਹਿਲੇ ਨੰਬਰ ਤੇ ਆ ਕੇ ਬੈਠੇਗਾ। ਉਹਦੇ ਪਿੱਛੇ ਬਾਕੀ ਸਾਰੇ ਬੱਚੇ ਬੈਠਣਗੇ ਗਰੁੱਪ ਵਾਈਜ਼। ਦਸਤਾਰ ਸ਼ੁਰੂ ਹੋਣ ਜਾ ਰਹੀ ਹੈ। ਦਸਤਾਰ ਇਹਦੇ ਵਿੱਚ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਨਾਮ ਦੀ ਕਰਕੇ ਤੁਸੀਂ ਦਸਤਾਰ ਨਹੀਂ ਬੰਨ੍ਹਣੀ, ਇਹ ਸਰਦਾਰੀ ਹੈ। ਤੁਹਾਡਾ ਕਿਰਦਾਰ ਜਚਣਾ ਚਾਹੀਦਾ ਹੈ। ਕਿਰਦਾਰ ਦੇ ਹਿਸਾਬ ਦੇ ਨਾਲ ਦਸਤਾਰ ਜਿਹੜੀ ਆਪਣੇ ਆਪ ਹੀ ਤੁਹਾਡੇ ਸਿਰ ਦੇ ਉੱਤੇ ਜਚਣਾ ਸ਼ੁਰੂ ਹੋ ਜਾਵੇਗੀ। ਦਸਤਾਰ ਦਾ ਮੁਕਾਬਲਾ ਇਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਐਮਏਐਮ ਕਾਲਜ ਦੇ ਸਟੂਡੈਂਟ ਜਿਹੜੇ ਨੇ ਉਹ ਕਰਵਾ ਰਹੇ ਨੇ ਔਰ ਥੋੜੀ ਹੀ ਦੇਰ ਤੱਕ ਦਸਤਾਰ ਦਾ ਮੁਕਾਬਲਾ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਜੈਸੇ ਹੀ ਜੈਕਾਰੇ ਦੀ ਗੂੰਜ ਹੋਵੇਗੀ, ਤੁਸੀਂ ਦਸਤਾਰ ਜਿਹੜੀ ਹੈ ਉਹ ਬੰਨ੍ਹਣੀ ਸ਼ੁਰੂ ਕਰ ਦੇਣੀ ਹੈ ਔਰ ਅਖੀਰ ਦੇ ਵਿੱਚ ਅੱਠ ਮਿੰਟ ਦਾ ਟੋਟਲ ਟਾਈਮ ਹੈ। ਅੱਠ ਮਿੰਟ ਕੰਪਲੀਟ ਹੋਣ ਤੇ ਫਿਰ ਤੋਂ ਇੱਕ ਜੈਕਾਰਾ ਅਸੀਂ ਗਜਾਵਾਂਗੇ, ਤਾਂ ਤੁਸੀਂ ਸਾਰਿਆਂ ਨੇ ਦਸਤਾਰ ਜਿਹੜੀ ਹੈ ਬੰਨ੍ਹਣਾ ਬੰਦ ਕਰ ਦੇਣੀ ਹੈ। ਤੋ ਸਟਾਪ ਵਾਚ ਅਸੀਂ ਸ਼ੁਰੂ ਕਰ ਰਹੇ ਹਾਂ। ਹੋਰ ਵੀ ਕੋਈ ਵੀਰ ਹੈ ਤਾਂ ਸਟਾਪ ਵਾਚ ਰੱਖ ਲਓ। ਸਾਰੇ ਚੁੱਪ ਦਾ ਦਾਨ ਬਖਸ਼ੋ ਵੀਰ ਜੀ, ਔਰ ਜਿਹੜੇ ਜਿਹੜੇ ਮੁਕਾਬਲੇ ਦੇ ਵਿੱਚ ਹਨ ਉਹ ਇੱਥੇ ਰਹੋ, ਬਾਕੀ ਥੋੜਾ ਜਿਹਾ ਪਿੱਛੇ ਹੋ ਜਾਓ। ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਕਿ ਕਿਵੇਂ ਦਸਤਾਰ ਦਾ ਮੁਕਾਬਲਾ ਜਿਹੜਾ ਹੈ ਐਮਏਐਮ ਕਾਲਜ ਦੇ ਸਟੂਡੈਂਟਸ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਰਵਾਇਆ ਜਾ ਰਿਹਾ ਹੈ Guru Nanak Nagar ਗੁਰਦੁਆਰਾ ਸਾਹਿਬ ਵਿਖੇ। ਔਰ ਬੱਚੇ ਬੜੇ ਹੀ ਸ਼ੌਂਕ ਦੇ ਨਾਲ, ਨੌਜਵਾਨ ਵੀਰ ਜਿਹੜੇ ਨੇ ਉਹ ਆਪਣੇ ਸਿਰ ਦਾ ਤਾਜ ਯਾਨੀ ਕਿ ਦਸਤਾਰ ਜਿਹੜੀ ਹੈ ਉਹ ਸਜਾ ਰਹੇ ਨੇ। ਇਸ ਨੂੰ ਮੁਕਾਬਲਾ ਨਾਮ ਦਿੱਤਾ ਹੋਇਆ ਹੈ, ਪਰ ਇਹ ਮੁਕਾਬਲਾ ਨਹੀਂ, ਇਹ ਇੱਕ ਕਿਰਦਾਰ ਜਿਹੜਾ ਹੈ ਆਪਣੇ ਸਿਰ ਦੇ ਉੱਤੇ ਸਜਾ ਰਹੇ ਨੇ। ਹਰ ਇੱਕ ਬੱਚਾ ਆਪਣੇ ਸਟਾਈਲ ਦੀ ਦਸਤਾਰ ਜਿਹੜੀ ਹੈ ਉਹ ਸਿਰ ਦੇ ਉੱਤੇ ਸਜਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਕਿਉਂਕਿ ਇਹ ਮੁਕਾਬਲਾ ਕਿਹਾ ਜਾ ਰਿਹਾ ਇਸ ਨੂੰ, ਪਰ ਦਸਤਾਰ ਦਾ ਇੱਕ ਆਪਣਾ ਹੀ ਰੋਬ ਹੁੰਦਾ ਹੈ ਜਿਹੜਾ ਕਿ ਹਰ ਇੱਕ ਸਿੱਖ ਦੇ ਚਿਹਰੇ ਮੂਹਰੇ ਦੇ ਉੱਤੇ ਜੱਚਦਾ ਹੈ। ਔਰ ਉਸ ਦਸਤਾਰ ਦੇ ਨਾਲ ਨਾਲ ਕਿਰਦਾਰ ਵੀ ਜੇ ਨਾਲ ਹੋ ਜਾਵੇ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ। ਕਾਲਜ ਦੇ ਸਟੂਡੈਂਟਸ ਵੱਲੋਂ ਇਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਰਵਾਇਆ ਜਾ ਰਿਹਾ ਦਸਤਾਰ ਮੁਕਾਬਲਾ ਅੱਜ ਮਿਤੀ ਬਾਈ ਫਰਵਰੀ ਵੀਹ ਸੌ ਪੱਚੀ ਨੂੰ Guru Nanak Nagar ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਵਿਖੇ ਕਰਵਾਇਆ ਜਾ ਰਿਹਾ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਛੋਟੇ ਛੋਟੇ ਬੱਚੇ ਜਿਹੜੇ ਨੇ ਉਹ ਦਸਤਾਰ ਕਿੰਨੇ ਹੀ ਪਿਆਰ ਅਤੇ ਸਤਿਕਾਰ ਦੇ ਨਾਲ ਜਿਹੜਾ ਹੈ ਉਹ ਸਜਾ ਰਹੇ ਨੇ ਔਰ ਇਹੀ ਚੀਜ਼ਾਂ ਆਉਣ ਵਾਲੇ ਭਵਿੱਖ ਦੇ ਵਿੱਚ ਜਿਹੜਾ ਹੈ ਉਹ ਇਹਨਾਂ ਦੇ ਕੰਮ ਆਉਣਗੀਆਂ। ਬੜਾ ਹੀ ਪਿਆਰੇ ਤਰੀਕੇ ਦੇ ਨਾਲ ਲੜ ਪਾ ਰਹੇ ਨੇ ਔਰ ਕੁਦਰਤੀ ਗੱਲ ਹੈ, ਜਦੋਂ ਸਿਰ ਦੇ ਉੱਤੇ ਦਸਤਾਰ ਸਜ ਜਾਂਦੀ ਹੈ ਨਾ, ਤਾਂ ਬੱਚੇ ਦੇ ਵਿੱਚ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਸਰੂਪ ਆਪੋ ਆਪ ਹੀ ਆਪ ਮੁਹਾਰੇ ਜਿਹੜਾ ਹੈ ਉਹ ਝਲਕਣਾ ਸ਼ੁਰੂ ਹੋ ਜਾਂਦਾ ਹੈ। ਤਾਂ ਉਮੀਦ ਕਰਦੇ ਹਾਂ ਕਿ ਸਾਰੇ ਬੱਚੇ, ਸਾਰੇ ਨੌਜਵਾਨ ਜਿਹੜੇ ਸਿੱਖ ਜਗਤ ਦੇ, ਖਾਸ ਕਰਕੇ ਜੰਮੂ ਕਸ਼ਮੀਰ ਦੇ, ਉਪਰਾਲਾ ਐਮ ਐਮ ਕਾਲਜ ਦੇ ਨੌਜਵਾਨਾਂ ਵੱਲੋਂ ਕੀਤਾ ਗਿਆ ਹੈ, ਸਾਰੇ ਬੱਚੇ ਜਿਹੜੇ ਨੇ ਉਹ ਦਸਤਾਰਧਾਰੀ ਜ਼ਰੂਰ ਹੋਣਗੇ। ਕਿੰਨੀ ਛੇਤੀ ਦਸਤਾਰ ਇਸ ਵੀਰ ਨੇ ਬੰਨ੍ਹ ਲਈ ਹੈ ਔਰ ਲਗਭਗ ਹੁਣ ਐਂਡ ਤੇ ਹੈ, ਹਜੇ ਸਿਰਫ ਤੇ ਸਿਰਫ ਤਿੰਨ ਮਿੰਟ ਹੋਏ ਨੇ ਔਰ ਬੱਚੇ ਨੇ ਦਸਤਾਰ ਬੰਨ੍ਹ ਕੇ ਜਿਹੜਾ ਹੈ ਉਹ ਲਗਭਗ ਰੈਡੀ ਹੋ ਚੁੱਕਿਆ ਹੈ। ਹਰ ਇੱਕ ਬੱਚਾ ਆਪਣੇ ਤਰੀਕੇ ਦੀ ਦਸਤਾਰ ਜਿਹੜੀ ਹੈ ਉਹ ਸਜਾ ਰਿਹਾ ਹੈ। ਦਸਤਾਰਾਂ ਵੀ ਅਲੱਗ-ਅਲੱਗ ਰੰਗ ਦੀਆਂ ਜਿਹੜੀਆਂ ਨੇ ਉਹ ਬੱਚੇ ਬੰਨ੍ਹ ਰਹੇ ਨੇ ਔਰ ਸੋਭ ਰਹੀਆਂ ਨੇ ਇਹਨਾਂ ਦੇ ਚਿਹਰਿਆਂ ਮੋਹਰਿਆਂ ਦੇ ਉੱਤੇ ਇਹ ਦਸਤਾਰਾਂ। ਔਰ ਇਹ ਇੱਕ ਬੱਚਾ ਤੁਹਾਨੂੰ ਦੱਸ ਦਈਏ, ਮੈਂ ਕਹਾਂਗਾ ਕੈਮਰਾ ਵੀਰ ਨੂੰ, ਇਹ ਬੱਚਾ ਸਭ ਤੋਂ ਪਹਿਲਾਂ ਜਿਹੜਾ ਹੈ ਕੇਵਲ ਤਿੰਨ ਮਿੰਟ ਤੇ ਤੀਹ ਸਕਿੰਟਾਂ ਤੇ ਹੀ ਉੱਠ ਕੇ ਬਾਹਰ ਆ ਗਿਆ ਹੈ। ਬੇਟਾ ਬੈਠ ਜਾਓ ਇੱਥੇ ਤੁਸੀਂ। ਹਾਂ, ਕਿਹੜੀ ਕਲਾਸ ਹੈ ਤੁਹਾਡੀ? ਏਟਥ ਕਲਾਸ ਹੈ, ਠੀਕ, ਇੱਥੇ ਬੈਠ ਜਾਓ। ਤੋ ਤੁਸੀਂ ਦੇਖਿਆ ਕਿ ਇਹ ਬੱਚਾ ਸਭ ਤੋਂ ਪਹਿਲਾਂ ਦਸਤਾਰ ਬੰਨ੍ਹ ਕੇ ਜਿਹੜਾ ਹੈ ਇੱਥੇ ਆ ਚੁੱਕਿਆ। ਕੀ ਨਾਮ ਹੈ ਤੁਹਾਡਾ?
ਰੋਹਨਪ੍ਰੀਤ ਸਿੰਘ।
ਰੋਹਨਪ੍ਰੀਤ। ਕਿਹੜੀ ਏਟਥ ਕਲਾਸ ਦੇ ਵਿੱਚੋਂ?
ਹਾਂਜੀ।
ਹਾਂ, ਸਕੂਲ ਕਿਹੜਾ ਤੁਹਾਡਾ?
Guru Harkrishan public.
Guru Harkrishan public school. Very good ਬੇਟਾ, ਬਹੁਤ ਅੱਛਾ। ਇਹ ਇਹ ਹੁੰਦਾ ਹੈ ਇੱਕ ਜਜ਼ਬਾ ਜਿਸ ਨੂੰ ਕਹਿੰਦੇ ਆ ਕਿ ਤਿੰਨ ਮਿੰਟ ਤੇ ਤੀਹ ਸੈਕਿੰਡ ਤੇ ਹੀ ਬੱਚਾ ਜਿਹੜਾ ਹੈ ਉਹ ਦਸਤਾਰ ਬੰਨ੍ਹ ਕੇ ਤੁਹਾਡੇ ਮੂਹਰੇ ਇੱਕ ਬੈਠਾ ਹੋਇਆ। ਆਓ ਬਾਕੀਆਂ ਨੂੰ।
ਤਾਂ ਹੀ ਅਸੀਂ ਜਿਹੜੇ ਹੈ ਸਰਦਾਰ ਜਾਂ ਦਸਤਾਰ ਦੀ ਸਜਾਈ। ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਗੁਰੂ ਨਾਨਕ ਨਗਰ ਜੰਮੂ ਵਿਖੇ ਪਹੁੰਚੇ ਹਾਂ ਜੀ। ਬਹੁਤ ਹੀ ਸੋਹਣਾ, ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਬੱਚੇ ਜਿਹੜੇ ਨੇ ਦਸਤਾਰ ਮੁਕਾਬਲੇ ਦੇ ਵਿੱਚ ਹਿੱਸਾ ਲੈ ਰਹੇ ਨੇ। ਇਹ ਦਸਤਾਰ ਮੁਕਾਬਲਾ ਹਰ ਸਾਲ M A M P G college Jammu ਵੱਲੋਂ ਕਰਵਾਇਆ ਜਾਂਦਾ ਹੈ ਜੀ। ਸਾਹਿਬੇ ਕਮਾਲ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇੱਕ ਮਹਾਨ ਗੁਰਮਤਿ ਸਮਾਗਮ ਹਰ ਸਾਲ ਹੁੰਦਾ ਹੈ, ਜੋ ਕਿ ਆਉਣ ਵਾਲਾ ਦਿਨ ਕੱਲ ਮਿਤੀ ਤੇਈ ਤਰੀਕ ਨੂੰ ਰੱਖਿਆ ਗਿਆ। ਉਸ ਤੋਂ ਇੱਕ ਦਿਨ ਪਹਿਲਾਂ ਜਿਹੜਾ ਹੈ ਇਹ ਦਸਤਾਰ ਮੁਕਾਬਲਾ ਹੁੰਦਾ ਹੈ ਜੀ। ਸੋ ਕਾਫੀ ਅੱਛਾ ਉਤਸ਼ਾਹ ਬੱਚਿਆਂ 'ਚ ਵੇਖਣ ਨੂੰ ਮਿਲਦਾ ਹੈ ਦਸਤਾਰ ਸਜਾਉਣ ਦਾ। ਦਸਤਾਰ ਇੱਕ ਕੱਪੜਾ ਨਹੀਂ, ਇੱਕ ਸਾਡੇ ਸਿਰ ਦੇ ਉੱਤੇ ਤਾਜ ਹੈ ਜੋ ਸਾਡੇ ਗੁਰੂ ਸਾਹਿਬਾਂ ਨੇ ਸਾਨੂੰ ਬਖਸ਼ਿਸ਼ ਕੀਤਾ ਹੈ। ਤੇ ਤਾਜ ਸਜਦਾ ਸੀ, ਅੱਜ ਵੀ ਸਜ ਰਿਹਾ ਹੈ, ਤਾਂ ਆਉਣ ਵਾਲੇ ਸਮੇਂ ਤੱਕ ਸਜਦਾ ਰਹੂਗਾ। ਕਿਸੇ ਨੇ ਬਹੁਤ ਖੂਬ ਲਿਖਿਆ ਕਿ ਦਸਤਾਰ ਲੈਣ ਤੋਂ ਪਹਿਲੇ ਤਿੰਨ ਚਾਰ ਪੈਰਾਮੀਟਰ ਹੋਰ ਹੁੰਦੇ ਆ, ਉਹ ਹੈ ਜੀ ਗੁਫਤਾਰ, ਰਫਤਾਰ, ਕਿਰਦਾਰ, ਫਿਰ ਮਿਲਦਾ ਹੈ ਬੰਦਾ ਸਰਦਾਰ, ਤੇ ਤੋਂ ਬਾਅਦ ਮਿਲਦਾ ਹੈ ਇਹ ਦਸਤਾਰ। ਜਿਹੜਾ ਤਾਜ ਹੈ ਬਹੁਤ ਹੀ ਮਹਾਨ ਕੁਰਬਾਨੀਆਂ ਤੋਂ ਬਾਅਦ ਸਾਨੂੰ ਇਹ ਮਿਲਿਆ। ਸਾਧ ਸੰਗਤ, ਇਹ ਕਿਵੇਂ ਇੱਕ ਪੰਜ ਸੱਤ ਦਸ ਮੀਟਰ ਦਾ ਕੱਪੜਾ ਨਹੀਂ ਹੁੰਦਾ, ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੈ ਸਾਡੇ ਉੱਤੇ ਜੋ ਆਪਾਂ ਆਪਣੇ ਸਿਰਾਂ ਦੇ ਉੱਤੇ ਸਜਾਉਂਦੇ ਆ, ਕਿਉਂਕਿ ਰਾਜਾ ਜਿਸ ਦਿਨ ਤਖਤ ਤੇ ਬੈਠਦਾ ਹੈ, ਉਹਨੂੰ ਤਾਜ ਮਿਲਦਾ ਹੈ ਤੇ ਉਹ ਤਾਜ ਲੈਣ ਤੋਂ ਬਾਅਦ ਜਦੋਂ ਤਖਤ ਤੇ ਬੈਠ ਜਾਂਦਾ ਹੈ, ਉਹ ਰਾਜੇ ਦੇ ਸਿਰ ਤੇ ਬਹੁਤ ਜ਼ਿੰਮੇਵਾਰੀਆਂ ਹੋ ਜਾਂਦੀਆਂ ਨੇ। ਉਹ ਕੇਵਲ ਇੱਕ ਰਾਜਾ ਪੂਰੀ ਪ੍ਰਜਾ ਨੂੰ ਚਲਾਉਂਦਾ ਹੈ, ਪਰ ਗੁਰੂ ਸਾਹਿਬ ਦੀ ਕਿਰਪਾ ਸਦਕਾ ਗੁਰੂ ਸਾਹਿਬ ਜੀ ਨੇ ਸਾਨੂੰ ਸਾਰਿਆਂ ਨੂੰ ਮਹਾਰਾਜੇ ਬਣਾਇਆ ਹੈ, ਸਾਡੇ ਸਾਰਿਆਂ ਦੇ ਸਿਰਾਂ ਤੇ ਤਾਜ ਬਖਸ਼ਿਸ਼ ਕੀਤਾ ਹੈ। ਆਪਾਂ ਆਪਣੇ ਤਾਜ ਨੂੰ ਇੰਝ ਹੀ ਕਾਇਮ ਰੱਖਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਹੋ ਗਏ ਨੇ ਪੂਰੇ ਅੱਠ ਮਿੰਟ, ਅੱਠ ਮਿੰਟ ਹੋ ਗਏ ਨੇ ਵੀਰ ਜੀ। ਜਿਹਨੇ ਕਲਾਸ ਕਿਹੜੀ ਹੈ ਵੀਰ ਜੀ? ਕਿਹੜੀ ਕਲਾਸ ਹੈ ਦੇਖਦੇ?
ਨਾਮ ਲਿਖ ਲਾ ਨਾਮ।
ਸਾਡੇ ਨਾਲ ਜੁੜੇ ਨੇ ਅ, ਵੀਰ ਅਰੁਣਪਾਲ ਸਿੰਘ ਜੀ। ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਅੱਜ ਦਾ ਜੋ ਇਹ ਦਸਤਾਰ ਮੁਕਾਬਲਾ ਰੱਖਿਆ ਗਿਆ ਹੈ, ਇਹ ਕਿਸ ਸਬੰਧ ਦੇ ਵਿੱਚ ਰੱਖਿਆ ਗਿਆ ਹੈ ਔਰ ਕੀ ਆਸ ਕਰਦੇ ਨੇ ਇਹਨਾਂ ਬੱਚਿਆਂ ਦੇ ਕੋਲੋਂ ਜਿਨ੍ਹਾਂ ਨੇ ਅੱਜ ਜੋ ਇੱਥੇ ਦਸਤਾਰਾਂ ਸਜਾ ਕੇ ਤੁਹਾਡੇ ਸਾਹਮਣੇ ਬੈਠੇ ਨੇ। ਵੀਰ ਜੀ, ਸਭ ਤੋਂ ਪਹਿਲਾਂ ਸਵਾਗਤ ਹੈ AAPSI SAANJH TV ਤੇ। ਕੀ ਕਹਿਣਾ ਚਾਹੋਗੇ ਅੱਜ ਦੇ ਇਸ ਸਾਰੇ ਦਸਤਾਰ ਮੁਕਾਬਲੇ ਦੇ ਬਾਰੇ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਮੇਰੇ ਵੱਡੇ ਭਰਾ, ਤੁਸੀਂ ਮੇਰੇ ਵੱਡੇ ਭਰਾ ਹੋ, ਮੈਂ ਤੁਹਾਡੇ ਰਾਹੀਂ, ਤੁਹਾਡੇ ਚੈਨਲ ਦੇ ਰਾਹੀਂ ਇਹ ਕਹਿਣਾ ਚਾਹੁੰਦਾ ਕਿ ਅਸੀਂ ਚਾਹੁੰਦੇ ਹਾਂ ਕਿ ਇਹ ਜਿਸ ਤਰ੍ਹਾਂ ਐਮ ਐਮ ਕਾਲਜ ਤੇ ਸਿੱਖ ਯੂਥ ਵੈਲਫੇਅਰ ਐਸੋਸੀਏਸ਼ਨ ਹਰ ਸਾਲ ਸਮਾਗਮ ਕਰਾਉਂਦਾ ਹੈ ਤੇ ਇੱਕ ਟਰਬਨ ਕੰਪੀਟੀਸ਼ਨ ਕਰਾਉਂਦੇ ਹਾਂ, ਤੇ ਟਰਬਨ ਕੰਪੀਟੀਸ਼ਨ ਦਾ ਸਾਡਾ ਜਿਹੜਾ ਦਸਤਾਰ ਕੰਪੀਟੀਸ਼ਨ ਹੈ, ਉਹਦਾ ਇੱਕ ਹੀ ਮੋਟਿਵ ਹੈ ਕਿ ਜਿਹੜੀ ਸਾਡੀ ਸਿੱਖੀ ਹੈ, ਜਿਹੜੀ ਸਾਡੀ ਪਹਿਚਾਣ ਹੈ, ਉਹਨੂੰ ਬਰਕਰਾਰ ਰੱਖਿਆ ਜਾਏ।
ਜੀ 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 ਬਰਕਰਾਰ ਰੱਖਿਆ ਜਾਵੇ।
ਸਾਡੀ ਅੱਜ ਕੱਲ੍ਹ ਪਹਿਚਾਣ ਦੋ ਤਿੰਨ ਬਣ ਗਈਆਂ ਨੇ ਨਾ। ਟੋਪੀ ਵਾਲਾ ਕਹਿੰਦੇ ਨੇ ਟੋਪੀ ਵਾਲਾ ਸਰਦਾਰ, ਪਿੱਛੇ ਜੂੜੇ ਵਾਲਾ ਸਰਦਾਰ, ਤੇ ਛੋਟਾ ਛੋਟਾ ਜਿਹਾ ਪਰਨਾ ਬੰਨ੍ਹ ਲੈਂਦੇ ਨੇ ਕਿ ਨਹੀਂ ਜੀ, ਅਸੀਂ ਪਰਨਾ ਬੰਨ੍ਹਿਆ ਦਾ।
ਬਿਲਕੁਲ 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 ਬਿਲਕੁਲ, ਅੱਜਕੱਲ੍ਹ ਕਿਹਾ ਜਾ ਰਿਹਾ ਹੈ। ਹੂੰ ਹੂੰ
ਮਤਲਬ ਇਹ ਚੀਜ਼ਾਂ ਤੁਸੀਂ ਅਵੋਇਡ ਕਰੋ, ਜੋ ਸਾਡੀ ਪਹਿਚਾਣ ਹੈ ਉਹਨੂੰ ਬਰਕਰਾਰ ਰੱਖੋ। ਇਹ ਪੱਗ, ਇਸ ਪੱਗ ਦੇ ਇੱਕ ਇੱਕ ਲੜ ਵਿੱਚ ਸਾਡੇ ਕਿੰਨੇ ਸਿੰਘਾਂ ਦੀ ਕੁਰਬਾਨੀ ਹੈ, ਕਿੰਨੇ ਸਿੰਘਾਂ ਦਾ ਖੂਨ ਹੈ, ਸਾਡੇ ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਹੈ, ਉਹ ਨਹੀਂ ਭੁੱਲਣੀ ਚਾਹੀਦੀ।
ਕਿਆ ਬਾਤ ਹੈ, ਬਹੁਤ ਹੂੰ
ਤੇ ਇਸ ਪੱਗ ਵਾਸਤੇ ਸਾਡੇ ਪਿਤਾ ਦਸਮ ਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ ਪੂਰਾ ਪਰਿਵਾਰ ਵਾਰ ਦਿੱਤਾ, ਤੇ ਤੁਸੀਂ ਇਸ ਪੱਗ ਦੀ ਪਹਿਚਾਣ ਨੂੰ ਬਦਲ ਰਹੇ ਹੋ। ਤੁਹਾਡੀ ਪਹਿਚਾਣ ਅੱਜ ਕੱਲ੍ਹ ਟੋਪੀਆਂ ਹੋ ਰਹੀਆਂ ਨੇ, ਪਿੱਛੇ ਜੂੜੇ ਹੋ ਰਹੇ ਨੇ, ਤੇ ਪਹਿਚਾਣ ਤੇ ਨਾਲ ਬਦਲੀ ਜਾ ਰਹੀ ਹੈ ਤੇ ਨਾਲ ਤੁਹਾਡੀ ਨਸਲ ਵੀ ਖਤਮ ਹੋਈ ਜਾ ਰਹੀ ਹੈ ਨਸ਼ੇ ਕਰਕੇ।
ਹੂੰ ਬਿਲਕੁਲ ਹੂੰ ਹੂੰ
ਤੁਹਾਡੇ ਬੱਚਿਆਂ ਵਿੱਚ ਨਸ਼ਾ ਫੈਲ ਰਿਹਾ ਹੈ। ਤੇ ਮਤਲਬ ਇਹ ਚੀਜ਼ਾਂ ਤੁਸੀਂ ਕੰਟਰੋਲ ਕਰੋ। ਮੈਂ ਪੇਰੈਂਟਸ ਨੂੰ ਵੀ ਅਪੀਲ ਕਰਦਾ, ਚਲੋ ਬੱਚਿਆਂ ਨੂੰ ਪੇਰੈਂਟਸ ਬੋਲਣਗੇ ਤਾਂ ਹੀ ਕਰਕੇ ਹੋਏਗਾ, ਤੇ ਜਦੋਂ ਪੇਰੈਂਟਸ ਨੇ ਬੱਚਿਆਂ ਨੂੰ ਇੱਕ ਤਰੀਕੇ ਦੀ ਛੂਟ ਦੇ ਕੇ ਰੱਖੀ ਦੀ ਹੈ, ਤੇ ਫਿਰ ਤੁਸੀਂ ਦੇਖ ਲਓ ਨਾ ਕਿ ਬੱਚੇ ਕੀ ਕਰਨਗੇ। ਉਹ ਦੇਖਦੇ ਨੇ।
ਕਿਉਂਕਿ ਪਹਿਲਾ ਪਹਿਲਾ ਟੀਚਰ, ਪਹਿਲਾ ਗੁਰੂ ਹੀ ਪੇਰੈਂਟਸ ਹੁੰਦੇ ਨੇ।
ਹਾਂ ਹਾਂ, ਪਹਿਲਾਂ ਗੁਰੂ ਹੀ ਪੇਰੈਂਟਸ ਹੁੰਦੇ।
ਹੂੰ
ਦੇਖੋ ਨਾ, ਸਕੂਲ ਤੇ ਵਿਦਿਆਲੇ ਤੇ ਤੇ ਸਾਰੇ ਬਾਅਦ ਚੋਂ ਜਾਂਦੇ ਨੇ।
ਇਹ ਤਾਂ ਬਾਅਦ ਵਿੱਚ ਆਉਂਦੇ। ਬਿਲਕੁਲ ਬਿਲਕੁਲ।
ਪਹਿਲੇ ਮਾਂ ਬੱਚੇ ਨੂੰ ਜਨਮ ਦਿੰਦੀ ਹੈ, ਪਹਿਲਾ ਟੀਚਰ ਹੀ ਮਾਂ ਹੈ।
ਤਾਂ ਅਸੀਂ ਹਾਂ ਤਾਂ ਅਸੀਂ ਕਹਿ ਸਕਦੇ ਹਾਂ ਕਿ ਇਹ ਬੱਚੇ ਅੱਜ ਜਿਹੜੇ ਨੇ ਉਹ ਇੱਕ ਪਹਿਚਾਣ ਬਣਨਗੇ ਸਿੱਖ ਕੌਮ ਦੀ, ਔਰ ਇਹਨਾਂ ਤੋਂ ਸੇਧ ਲੈ ਕੇ ਜਿਹੜੇ ਬੱਚੇ ਨਸ਼ਿਆਂ ਦੇ ਵਿੱਚ ਗਲਤਾਨ ਨੇ ਜਾਂ ਕੁਰੀਤੀਆਂ ਦੇ ਵਿੱਚ ਫਸੇ ਹੋਏ ਨੇ, ਉਹ ਇਹਨਾਂ ਤੋਂ ਸੇਧ ਲੈ ਕੇ ਕਮ ਸੇ ਕਮ ਸਿੱਧੇ ਰਸਤੇ ਤੇ ਜ਼ਰੂਰ ਆਉਣ।
ਜੀ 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 ਤੇ ਸਾਡਾ ਇਹ ਹੈ ਕਿ ਅਗਲੀ ਵਾਰ ਜਦੋਂ ਅਸੀਂ ਕੰਪੀਟੀਸ਼ਨ ਕਰਾਂਗੇ, ਨਾਲ ਹੀ ਸਿੱਖ ਇਤਿਹਾਸ ਦੇ ਉੱਪਰ ਕੰਪੀਟੀਸ਼ਨ ਕਰਾਇਆ ਜਾਏ, ਜਿਹਦੇ ਵਿੱਚ ਜਿਹੜਾ ਸਾਡਾ ਸਿੱਖ ਇਤਿਹਾਸ ਹੈ, ਅਸੀਂ ਇਸ ਵਾਰ ਵੀ ਕਰਾਉਣਾ ਚਾਹੁੰਦੇ ਸੀ, ਪਰ ਜਿਹੜੇ ਸਾਡੇ ਨਾਲ ਪੀ ਐਚ ਡੀ ਸਕਾਲਰ ਨੇ, ਉਹ ਉਹਨਾਂ ਦੀ ਵੀ ਜੋਬ ਲੱਗੀ ਦੀ ਹੈ ਬਠਿੰਡੇ ਤੇ ਉਹ ਉੱਥੇ ਗਏ ਨੇ, ਤੇ ਅਸੀਂ ਇਸੀ ਸਾਲ ਵਿੱਚ ਇੱਕ ਕੰਪੀਟੀਸ਼ਨ ਵੀ ਰੱਖਾਂਗੇ ਸਿੱਖ ਇਤਿਹਾਸ ਦਾ।
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ ਜੀ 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 ਹੂੰ ਬਹੁਤ ਵਧੀਆ,
ਤੇ ਨਾਲ ਹੀ ਅਸੀਂ ਪੂਰਾ ਇੱਕ ਤਿਆਰੀ ਕਰਾਂਗੇ ਕਿ ਪੂਰਾ ਪਰਫੈਕਟ ਵੇ 'ਚ ਕਰਾਂਗੇ। ਤੇ ਮੈਂ ਗੁਰੂ ਹਰਕ੍ਰਿਸ਼ਨ ਸਕੂਲ ਜੀ ਨੂੰ ਵੀ ਬੜਾ ਸਕੂਲ ਦਾ ਵੀ ਬ- ਨੂੰ ਵੀ ਬੜਾ ਐਪਰੀਸ਼ੀਏਟ ਕਰਦਾ ਤੇ ਬਹੁਤ ਧੰਨਵਾਦ ਹੈ ਉਹਨਾਂ ਦਾ।
ਕਿਉਂਕਿ ਬਹੁਤ ਬੱਚੇ ਆਏ ਨੇ ਇਹਨਾਂ ਦੇ, ਇਹਨਾਂ ਦੇ ਬੱਚੇ ਬਹੁਤ ਆਏ ਨੇ।
ਬਹੁਤ ਬੱਚੇ ਤੇ ਨਾਲ ਉਹਨਾਂ ਦੇ ਟੀਚਰਸ ਟੀਚਰਸ ਨੇ ਨਾਲ ਹੈਲਪ ਕੀਤੀ ਹੈ ਕਿ ਨਾਲ ਆਏ ਦੇ ਨੇ ਉਹਨਾਂ ਦੇ ਪੇਰੈਂਟਸ ਨੇ।
ਬਿਲਕੁਲ ਹੂੰ
ਚਲੋ, ਤੇ ਨਾਲ ਤੁਹਾਡੀ ਰਾਹੀਂ ਇੱਕੋ ਚੀਜ਼ ਕਹਿੰਦਾ ਕਿ ਪੱਗ ਨੂੰ ਬਚਾਓ ਤੇ ਨਾਲ ਜਿਹੜੀ ਪੰਜਾਬੀ ਹੈ, ਪੰਜਾਬੀ ਨੂੰ ਕਾਇਮ ਰੱਖੋ।
ਹੂੰ ਹੂੰ
ਪੰਜਾਬੀ ਜਿਹੜੀ ਸਾਡੀ ਭਾਸ਼ਾ ਹੈ, ਜਿਹੜੀ ਸਾਡੀ ਪਹਿਚਾਣ ਹੈ, ਜੋ ਬੋਲੀ ਜਾ ਰਹੀ ਹੈ, ਉਹ ਕੱਟੇ ਕਰਦੀ ਹੈ। ਸਕੂਲਾਂ 'ਚ ਵੀ ਅਸੀਂ ਦੇਖੋ, ਕਾਲਜਾਂ ਵਿੱਚ, ਯੂਨੀਵਰਸਿਟੀ ਵਿੱਚ ਆ ਗਈਆਂ ਨੇ, ਪਰ ਕੱਟੀ ਜਾ ਰਹੀਆਂ ਨੇ।
ਬਿਲਕੁਲ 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 ਹੂੰ ਬਿਲਕੁਲ
ਸਾਇੰਸ ਕਾਲਜ ਵਿੱਚ ਦਸ ਬੱਚੇ ਸੀ, ਮੈਕਸੀਮਮ ਬਾਹਰ ਚਲੇ ਗਏ ਤੇ ਬੱਚਿਆ ਇੱਕ ਬੱਚਾ, ਉਹਨਾਂ ਨੇ ਇੱਕ ਬੱਚੇ ਵਾਸਤੇ ਉੱਥੇ ਪੰਜਾਬੀ ਦਾ ਟੀਚਰ ਕੱਢਤਾ।
ਹੂੰ
ਕਹਿੰਦੇ ਅਸੀਂ ਇੱਕ ਬੱਚੇ ਵਾਸਤੇ ਨਹੀਂ ਰੱਖ ਸਕਦੇ, ਤੇ ਤੁਸੀਂ ਕਹਿੰਦੇ ਸਾਨੂੰ ਪ੍ਰਾਇਮਰੀ ਕਲਾਸਾਂ ਵਿੱਚ ਚਾਹੀਦੀ ਹੈ।
ਹੂੰ
ਜੇ ਤੁਹਾਨੂੰ ਚਾਹੀਦੀ ਹੈ ਤੇ ਤੁਸੀਂ ਬੱਚਿਆਂ ਨੂੰ ਪੜ੍ਹਾਓ। ਅਸੀਂ ਵੀ ਡਿਪਟੀ ਸੀ ਐਮ ਸਾਹਿਬ ਨਾਲ, ਸੀ ਐਮ ਸਾਹਿਬ ਨਾਲ ਮਿਲ ਕੇ ਗੱਲ ਕੀਤੀ ਦੀ ਹੈ। ਮੇਰੀ ਸੀ ਐਮ ਸਾਹਿਬ ਨਾਲ ਆਪ ਗੱਲ ਹੋਈ ਹੈ ਤੇ ਅਸੀਂ ਡੈਲੀਗੇਸ਼ਨ ਵੀ ਲੈ ਕੇ ਜਾਣਾ ਉਹਨਾਂ ਕੋਲ ਕਿ ਪ੍ਰਾਇਮਰੀ ਕਲਾਸਾਂ ਵਿੱਚ ਇਹ ਜਿਹੜਾ ਪੰਜਾਬੀ ਲੈਂਗੁਏਜ ਕੀਤਾ ਜਾਏ।
ਪੰਜਾਬੀ ਲੈਂਗੁਏਜ ਦਿੱਤੀ ਜਾਏ।
ਅਸੀਂ ਤੇ ਕੋਸ਼ਿਸ਼ ਕਰ ਰਹੇ ਹਾਂ, ਪਰ ਪੇਰੈਂਟਸ ਦਾ ਪਹਿਲਾ ਫਰਜ਼ ਹੈ, ਉਹ ਪੇਰੈਂਟਸ ਨੇ ਮੋਟੀਵੇਟ ਕਰਨਾ ਆਪਣੇ ਬੱਚਿਆਂ ਨੂੰ, ਸਿੱਖ ਇਤਿਹਾਸ ਦੱਸਣ ਆਪਣੇ ਬੱਚਿਆਂ ਨੂੰ ਕਿ ਕਿੰਨੀ ਕੁਰਬਾਨੀਆਂ ਨਾਲ ਸਾਨੂੰ ਪੱਗ ਮਿਲੀ ਹੈ, ਪੰਜਾਬੀ ਦੇ ਪਹਿਚਾਣ ਮਿਲੀ ਹੈ।
ਬਿਲਕੁਲ ਬਿਲਕੁਲ
ਤੇ ਜਿੱਥੇ ਅੱਜ ਡੀ ਜੀ ਕਹਿੰਦੇ ਨੇ, ਇੱਕ ਬਹੁਤ ਬੜਾ ਹੁੰਦਾ ਹੁੰਦਾ ਪੁਲਿਸ 'ਚ, ਅਗਰ ਉਹ ਵੀ ਦੇਖੇ ਨਾ ਕਿ ਇੱਕ ਸਰਦਾਰ ਜੀ ਨੂੰ ਕਹਿੰਦੇ ਨੇ ਸਰਦਾਰ ਜੀ, ਸਰਦਾਰ ਸਾਹਿਬ, ਉਹ ਇੱਕ ਪਹਿਚਾਣ ਹੈ ਸਾਡੀ।
ਬਿਲਕੁਲ ਬਿਲਕੁਲ ਸਰਦਾਰ ਸਾਹਿਬ ਕਹਿ ਕੇ ਬੁਲਾਉਣਾ।
ਤੁਸੀਂ ਦੇਖੋ ਨਾ, ਮੈਂ ਕਿਸੇ ਮਜ਼ਹਬ ਨੂੰ ਕ੍ਰਿਟਿਸਾਈਜ਼ ਨਹੀਂ ਕਰ ਰਿਹਾ, ਕਈਆਂ ਨੂੰ ਆਪਣੀ ਪਹਿਚਾਣ ਦੱਸਣੀ ਪੈਂਦੀ ਹੈ ਕਿ ਅਸੀਂ ਇਹ ਆ, ਉਹ ਆ।
ਬਿਲਕੁਲ ਬਿਲਕੁਲ ਸਾਨੂੰ ਦੱਸਣ ਦੀ ਲੋੜ ਨਹੀਂ ਹੈ, ਸਾਨੂੰ ਦੱਸਣ ਦੀ ਲੋੜ ਨਹੀਂ।
ਸਾਨੂੰ ਦੱਸਣ ਦੀ ਲੋੜ ਨਹੀਂ ਹੈ, ਸਾਨੂੰ ਦੱਸਣ ਦੀ ਲੋੜ ਨਹੀਂ ਹੈ।
ਔਰ ਬਹੁਤ ਵਧੀਆ, ਬਹੁਤ ਵਧੀਆ ਗੱਲਾਂ ਵੀਰ ਨੇ ਦੱਸੀਆਂ ਨੇ। ਔਰ ਜਿਵੇਂ ਕਿ ਇਹਨਾਂ ਨੇ ਕਿਹਾ ਕਿ ਮਾਂ ਬੋਲੀ ਪੰਜਾਬੀ ਜਿਹੜੀ ਹੈ, ਉਹ ਵੀ ਉਹਦਾ ਜਿਵੇਂ ਇਹਨਾਂ ਨੇ ਬੋਲਿਆ ਕਿ ਮਾਂ ਬੋਲੀ ਤਾਂ ਸ਼ੁਰੂ ਘਰ ਦੇ ਵਿੱਚੋਂ ਮਾਂ ਦੀ ਜ਼ੁਬਾਨ ਤੋਂ ਹੀ ਹੁੰਦੀ ਹੈ, ਮਾਂ ਦੇ ਪੇਟ ਤੋਂ ਹੀ ਉਹ ਭਾਸ਼ਾ ਜਦ ਤੱਕ ਬੱਚਾ ਸੁਣਨਾ ਸ਼ੁਰੂ ਨਹੀਂ ਕਰੇਗਾ, ਤਦ ਤੱਕ ਅਸੀਂ ਉਹਨੂੰ ਪੰਜਾਬੀ ਮਾਂ ਬੋਲੀ ਦੇ ਨਾਲ ਨਹੀਂ ਜੋੜ ਪਾਵਾਂਗੇ। ਬਾਕੀ ਰਹੀ ਗੱਲ ਗੁਰਮੁਖੀ ਦੀ, ਤਾਂ ਗੁਰਮੁਖੀ ਦੇ ਲਈ ਅਸੀਂ ਜੱਦੋ ਜਹਿਦ ਜਾਰੀ ਰੱਖਾਂਗੇ। ਮਾਂ ਬੋਲੀ ਪੰਜਾਬੀ ਨੂੰ ਜਿਹੜਾ ਹੈ, ਇਹਨਾਂ ਨੇ ਕਿਹਾ ਕਿ ਜਿਵੇਂ ਕਿ ਇਹਨਾਂ ਨੇ ਗੱਲਬਾਤ ਵੀ ਕੀਤੀ ਹੈ, ਮੁੜ ਕੇ ਜਿਹੜਾ ਹੈ ਆਫੀਸ਼ੀਅਲ ਲੈਂਗੁਏਜ ਜੰਮੂ ਕਸ਼ਮੀਰ ਦੀ ਖਾਸ ਕਰਕੇ ਜ਼ਰੂਰ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਪਰ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਹ ਬੱਚੇ, ਇਹ ਦਸਤਾਰ ਮੁਕਾਬਲਾ ਜਿਹੜਾ ਹੈ, ਇਹਨਾਂ ਬੱਚਿਆਂ ਨੂੰ ਇੱਥੇ ਹੀ ਪਾਰਟੀਸਪੇਸ਼ਨ ਜਿਹੜੇ ਮੈਡਲਸ ਨੇ ਉਹ ਵੀ ਦਿੱਤੇ ਜਾਣਗੇ। ਅਤੇ ਆਉਣ ਵਾਲਾ ਕੱਲ੍ਹ ਯਾਨੀ ਤੇਈ ਤਰੀਕ ਦਿਨ ਐਤਵਾਰ ਵੀਹ ਫਰਵਰੀ ਦਾ ਮਹੀਨਾ ਹੈ ਵੀਹ ਸੌ ਪੱਚੀ, ਇਸ ਦਿਨ ਜਿਹੜਾ ਹੈ ਉਹ ਇਹਨਾਂ ਜਿਹੜੇ ਪਹਿਲੇ, ਦੂਜੇ, ਤੀਜੇ ਨੰਬਰ ਤੇ ਆਉਣ ਵਾਲੇ ਬੱਚੇ ਹੋਣਗੇ। ਗੁਰਮਤਿ ਸਮਾਗਮ ਹੈ ਕੱਲ੍ਹ ਸਵੇਰੇ, ਉਸ ਸਮਾਗਮ ਦੇ ਵਿੱਚ ਇਹਨਾਂ ਨੂੰ ਸਨਮਾਨਿਤ ਕੀਤਾ ਜਾਵੇਗਾ। ਤੋ ਉਮੀਦ ਕਰਦੇ ਹਾਂ ਕਿ ਇਸ ਚੈਨਲ ਨੂੰ ਦੇਖਣ ਵਾਲੇ ਸਾਰੇ ਲੋਕੀ, ਸਾਰੇ ਦਰਸ਼ਕ ਆਪਣੇ ਬੱਚਿਆਂ ਨੂੰ, ਜੇ ਨੌਜਵਾਨ ਨੇ ਤੇ ਆਪਣੇ ਸਿਰ ਦੇ ਉੱਤੇ ਦਸਤਾਰਾਂ ਜ਼ਰੂਰ ਸਜਾਉਣਗੇ। ਤਾਂ AAPSI SAANJH TV ਹਮੇਸ਼ਾ ਇਹਨਾਂ ਦੇ ਨਾਲ ਰਹੇਗਾ। ਜਦੋਂ ਵੀ ਇਹ ਕਹਿ ਰਹੇ ਨੇ ਕਿ ਅਸੀਂ ਇਤਿਹਾਸਕ ਕੋਈ ਪ੍ਰੋਗਰਾਮ ਕਰਾਉਣੇ ਨੇ, ਇਤਿਹਾਸ ਦੇ ਮੁਕਾਬਲੇ ਕਰਾਉਣੇ ਨੇ, ਜਦੋਂ ਵੀ ਸਾਨੂੰ ਯਾਦ ਕਰਨਗੇ ਅਸੀਂ ਇਹਨਾਂ ਦੇ ਸਾਹਮਣੇ ਹਾਜ਼ਰ ਹੋਵਾਂਗੇ ਜੀ। ਧੰਨਵਾਦ ਜੀ। ਤੁਸੀਂ ਵੀਰ ਜੀ ਗੁਸਤਾਖੀ ਮਾਫ, ਠੀਕ ਹੈ ਜੀ। ਜੀ
ਚਲੋ, ਮੈਂ ਆਪਣੀ ਦੱਸਾਂ।
ਇੱਥੋਂ ਇੱਕ ਪਾ ਦਿਓ ਨਾ,
ਹਾਂ, ਇੱਕ ਇੱਕ, ਦੋ, ਤਿੰਨ, ਚਾਰ, ਪੰਜ।
ਠੀਕ ਹੈ, ਆ ਜਾਓ। ਵੈਰੀ ਗੁੱਡ, ਬਹੁਤ ਅੱਛਾ ਮੇਰਾ ਵੀਰ, ਬਹੁਤ ਅੱਛਾ, ਸ਼ਾਬਾਸ਼, ਸ਼ਾਬਾਸ਼, ਅੱਛਾ।
ਰੋਹਨਪ੍ਰੀਤ ਸਿੰਘ।
ਰੋਹਨਪ੍ਰੀਤ ਸਿੰਘ, ਇਹ ਪਲੱਸ ਵਨ ਹੈ, ਠੀਕ ਹੈ। ਲੇਕਿਨ ਇਸ ਨੂੰ ਦਸਤਾਰ ਆਪਣੇ ਹਿਸਾਬ ਨਾਲ ਬੜੀ ਪਿਆਰੀ ਬਣੀ ਹੈ, ਠੀਕ ਹੈ। ਵੀਰ ਜੀ ਬਹੁਤ ਵਧੀਆ ਹੈ, ਬਹੁਤ ਸੋਹਣੀ ਬਣੀ ਹੋਈ ਹੈ ਪੱਗ। ਕੀ ਨਾਮ ਹੈ?
ਮਨਜੋਤ ਸਿੰਘ।
ਮਨਜੋਤ ਸਿੰਘ, ਮਨਜੋਤ ਸਿੰਘ ਹੈ ਨਾ? ਵਾਹ ਯਾਰ, ਵੈਰੀ ਗੁੱਡ। ਸਫਾਈ ਬਹੁਤ ਪਿਆਰੀ ਹੈ, ਸਫਾਈ ਤਾਂ ਬਹੁਤ ਅੱਛੀ ਕੀਤੀ ਵੀਰ ਨੇ ਯਾਰ। ਨਾਮ ਕੀ ਹੈ? ਗੁਰਕੀਰਤ ਸਿੰਘ। ਤੁਹਾਡਾ ਕੀ ਨਾਮ ਹੈ ਜੀ?
ਨਾਰਾਇਣਜੋਤ ਸਿੰਘ।
ਰਨ
ਨਾਰਾਇਣਜੋਤ ਸਿੰਘ।
ਨਾਰਾਇਣ
ਨਾਰਾਇਣ ਜੋਤ ਸਿੰਘ, ਕੀ ਬਾਤ ਹੈ, ਨਾਂ ਕਿੰਨਾ ਪਿਆਰਾ ਹੈ।
आज आपको यहाँ पे आके कैसा फील हो रहा है बच्चों?
ਅਗਰ ਪੰਜਾਬੀ ਤੁਸੀਂ ਜਾਂ ਡੋਗਰੀ ਪੰਜਾਬੀ ਕੁਝ ਵੀ ਹੋਵੇ ਤੁਸੀਂ
ਇਹੋ ਜਿਹਾ ਫੀਲ ਹੋ ਰਿਹਾ ਤੁਹਾਨੂੰ ਇੱਥੇ ਆ ਕੇ? ਵਧੀਆ ਹੋ ਰਿਹਾ?
ਉੱਚਾ ਬੋਲੋ, ਉੱਚਾ।
ਆਵਾਜ਼ ਨਹੀਂ ਆ ਰਹੀ ਯਾਰ, ਸਵੇਰੇ ਕੁਝ ਖਾਧਾ ਨਹੀਂ ਹੈ ਤੁਸੀਂ ਮੇਰੇ ਹਿਸਾਬ ਨਾਲ। ਹੈਂ,
ਇਹ ਅਹ, ਮੇਰੇ ਖਿਆਲ
ਠੀਕ ਫੀਲ ਹੋ ਰਿਹਾ ਜਾਂ ਵਧੀਆ ਫੀਲ ਹੋ ਰਿਹਾ ਹੈ?
ਅਜੇ ਸਰ ਇਹਨਾਂ ਨੂੰ ਬੁਲਾਉਣ ਵਾਸਤੇ ਅਗਰ ਤੁਸੀਂ ਇੱਕ ਜੈਕਾਰਾ ਲਗਾ ਦੋਗੇ ਨਾ ਤਾਂ ਬਹੁਤ ਵਧੀਆ ਬੋਲਣਗੇ ਫਿਰ ਵੀ।
ਹੈਂ, ਅੱਛਾ, ਬਿਲਕੁਲ ਠੀਕ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੇਰੇ ਖਿਆਲ ਉਹਨੂੰ ਲੱਗਿਆ ਕਿ ਕਿਤਨੇ ਬੱਚੇ ਬੈਠੇ ਨੇ।
ਹਾਂ, ਹੁਣ ਥੋੜੀ ਜਿਹੀ ਮੈਨੂੰ ਜਿਹੜੀ ਹੈ ਉਹ ਫੀਲ ਆਈ ਹੈ ਕਿ ਅਸੀਂ ਗੁਰਦੁਆਰੇ ਆਏ ਹਾਂ ਤੇ ਗੁਰੂ ਦੇ ਦੁਆਰੇ ਬੈਠੇ ਹੋਏ ਹਾਂ ਇੱਥੇ। ਹਾਂ, ਬਹੁਤ ਵਧੀਆ।
ਤੇ ਕਿਹੜਾ ਕਿਹੜਾ ਬੰਦਾ ਫਸਟ, ਸੈਕੰਡ, ਥਰਡ ਤੁਸੀਂ ਲਿਆਏ ਹੋ? ਤਿੰਨ categories ਬਣਾਈਆਂ ਤੁਸੀਂ।
First, second, third, ਫਸਟ, ਸੈਕੰਡ, ਥਰਡ ਸਰ, ਅਸੀਂ ਇਹਨਾਂ ਨੂੰ ਕੱਲ ਜਿਹੜਾ ਹੈ ਅ, ਸਮਾਗਮ ਰੱਖ ਰਹੇ ਹਾਂ ਇੱਥੇ, ਉੱਥੇ ਅਸੀਂ ਦੇਵਾਂਗੇ।
ਠੀਕ ਹੈ,
ਫਿਲਹਾਲ ਇਹਨਾਂ ਨੂੰ ਅਸੀਂ ਤੁਹਾਡੇ ਕੋਲੋਂ ਪਾਰਟਿਸਪੈਂਟਸ ਜਿੰਨੇ ਵੀ ਆਏ ਹੋਏ ਹਨ, ਸਾਰਿਆਂ ਨੂੰ ਇੱਕ ਐਪਰੀਸੀਏਸ਼ਨ ਮੈਡਲ ਜਿਹੜਾ ਹੈ ਉਹ ਸਾਰਿਆਂ ਨੂੰ ਅਸੀਂ ਦੇ ਰਹੇ ਹਾਂ।
ਠੀਕ,
ਅ, ਵੈਸੇ ਦੇਖਿਆ ਜਾਏ ਤੇ ਦਸਤਾਰ ਦੇ ਵਿੱਚ ਫਸਟ, ਸੈਕੰਡ, ਥਰਡ ਕੁਝ ਹੁੰਦਾ ਨਹੀਂ ਹੈ ਉਹ, ਬਟ ਇਹਨਾਂ ਨੂੰ ਇੱਕ ਅਟਰੈਕਸ਼ਨ ਵਾਸਤੇ ਜਿਹੜਾ ਅਸੀਂ ਇਹਨਾਂ ਨੂੰ ਫਸਟ, ਸੈਕੰਡ, ਥਰਡ ਦੇ ਰਹੇ ਹਾਂ।
ਹਾਂ, ਠੀਕ ਹੈ, ਬਿਲਕੁਲ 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 ਬਿਲਕੁਲ।
ਮਗਰ ਦਸਤਾਰ ਜਿਹੜੀ ਹੈ ਉਹ ਅ, ਜਿਵੇਂ ਬੱਚਿਓ ਤੁਸੀਂ ਵੀ ਸੁਣ ਲਓ, ਅ, ਦਸਤਾਰ ਕਿਸ ਵੇਲੇ ਮਿਲਦੀ ਹੈ ਸਾਨੂੰ? ਸਭ ਤੋਂ ਪਹਿਲੇ ਤੁਹਾਡੀ ਜਿਹੜੀ ਗੁਫਤਾਰ ਹੈ, ਜਿਹੜੀ ਗੁਫ਼ਤਗੂ ਹੈ, ਜਿਹੜੀ ਬਾਤਚੀਤ ਹੈ, ਉਹਦੇ ਵਿੱਚ ਮਿਠਾਸ ਆਣਾ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੈ। ਗੁਰਬਾਣੀ ਵੀ ਜਿਹੜੀ ਹੈ, ਮਿੱਠ ਬੋਲੜਾ ਜੀਉ ਹਰ ਸੱਜਣ ਸੁਆਮੀ ਮੋਰਾ, ਤਾਂ ਮਿੱਠੇ ਬੋਲਣ ਨੂੰ ਹੀ ਗੁਫਤਾਰ ਕਿਹਾ ਜਾਂਦਾ ਹੈ। ਜਦੋਂ ਤੁਹਾਡੀ ਗੁਫਤਾਰ ਅੱਛੀ ਹੋ ਜਾਏਗੀ ਤਾਂ ਤੁਹਾਡੀ ਜ਼ਿੰਦਗੀ ਦੀ ਰਫ਼ਤਾਰ ਵੀ ਜਿਹੜੀ ਹੈ ਉਹ ਤੇਜ਼ ਹੋ ਜਾਏਗੀ, ਯਾਨੀ ਕਿ ਅੱਛੇ ਕੰਮਾਂ ਵੱਲ ਨੂੰ ਤੁਹਾਡਾ ਰੁਝਾਨ ਜਿਹੜਾ ਹੈ ਉਹ ਵਧੇਗਾ। ਔਰ ਜੈਸੇ ਹੀ ਤੁਹਾਡੀ ਜ਼ਿੰਦਗੀ ਦੀ ਰਫ਼ਤਾਰ ਤੇਜ਼ ਹੋਏਗੀ ਤਾਂ ਤੁਹਾਡਾ ਕਿਰਦਾਰ ਜਿਹੜਾ ਹੈ ਨਾ ਉਹ ਆਟੋਮੈਟਿਕਲੀ ਅੱਛਾ ਹੋਣਾ ਸ਼ੁਰੂ ਹੋ ਜਾਏਗਾ। ਔਰ ਕਿਰਦਾਰ ਅੱਛਾ ਰੱਖਣ ਵਾਸਤੇ ਤੁਹਾਨੂੰ ਅ, ਗੁਰੂ ਸਾਹਿਬ ਦੀਆਂ ਦਿੱਤੀਆਂ ਹੋਈਆਂ ਜਿਤਨੀਆਂ ਵੀ ਗੁਰਬਾਣੀ ਦੇ ਵਿੱਚ ਜੋ ਹਦਾਇਤਾਂ ਹਨ, ਉਹਨਾਂ ਨੂੰ ਫਾਲੋ ਕਰਨਾ ਬਹੁਤ ਜ਼ਰੂਰੀ ਹੈ।
ਕੀ ਬਾਤ,
ਸਿੱਖ ਰਹਿਤ ਮਰਿਆਦਾ ਨੂੰ ਫਾਲੋ ਕਰਨਾ ਜ਼ਰੂਰੀ ਹੈ ਤਾਂ ਕਿ ਤੁਸੀਂ ਗਲਤ ਕੰਮਾਂ ਤੋਂ ਬਚ ਸਕੋ। ਔਰ ਜਦੋਂ ਤੁਹਾਡਾ ਕਿਰਦਾਰ ਬਣ ਜਾਏਗਾ, ਜਦੋਂ ਤੁਹਾਡੀ ਰਫ਼ਤਾਰ ਵੀ ਹੋ ਜਾਏਗੀ, ਗੁਫਤਾਰ ਵੀ ਅੱਛੀ ਹੋ ਜਾਏਗੀ, ਫਿਰ ਤੁਹਾਡੇ ਸਿਰ ਦੇ ਉੱਤੇ ਦਸਤਾਰ ਜਿਹੜੀ ਹੈ ਨਾ ਇਹ ਸੋਭਦੀ ਹੈ। ਦਸਤਾਰ ਐਵੇਂ ਨਹੀਂ ਮਿਲੀ, ਸਿਰ ਦੇ ਕੇ ਦਸਤਾਰੀਆਂ ਮਿਲਦੀਆਂ, ਦਸਤਾਰਾਂ ਮਿਲਦੀਆਂ ਨੇ। ਇਹ ਸਰਦਾਰ ਫਿਰ ਤੁਸੀਂ ਬਣੋਗੇ, ਠੀਕ ਹੈ। ਜਦੋਂ ਦਸਤਾਰ ਤੁਹਾਡੇ ਸਿਰ ਤੇ ਆ ਜਾਏਗੀ, ਫਿਰ ਆਟੋਮੈਟਿਕਲੀ ਹਰ ਕੋਈ ਬੰਦਾ ਤੁਹਾਨੂੰ ਸਰਦਾਰ ਕਹੇਗਾ। ਤੋ ਇਹ ਚੀਜ਼ਾਂ ਜਿਹੜੀਆਂ ਤੁਸੀਂ ਜ਼ਰੂਰੀ ਨੋਟ ਕਰ ਲੈਣੀਆਂ, because ਤੁਸੀਂ ਸਕੂਲ ਜਾਣ ਵਾਲੇ ਬੱਚੇ ਹੋ ਔਰ ਤੁਸੀਂ ਕੁਰੀਤੀਆਂ ਜਿਹੜੀਆਂ ਅੱਜ ਕੱਲ੍ਹ ਫੈਲੀਆਂ ਹੋਈਆਂ ਨੇ, ਖਾਸ ਕਰਕੇ ਅ, ਜੋ ਡਰੱਗਸ ਵਗੈਰਾ ਦਾ ਜਿਹੜਾ ਸਿਸਟਮ ਚੱਲ ਰਿਹਾ ਹੈ, ਉਹਦੇ ਅਗੇਂਸਟ ਤੁਸੀਂ ਖੜਾ ਹੋਣਾ ਹੈ। ਉਹਦੇ ਵੱਲ ਜਾਣਾ ਤਾਂ ਦੂਰ ਦੀ ਗੱਲ ਹੈ, ਕਿਉਂਕਿ ਤੁਹਾਡੇ ਸਿਰ ਤੇ ਦਸਤਾਰਾਂ ਨੇ, ਤੁਸੀਂ ਉਹਦੇ ਵੱਲ ਜਾਓਗੇ ਨਹੀਂ, ਇਹ ਸਾਨੂੰ ਪੂਰਾ ਯਕੀਨ ਹੈ। ਮਗਰ ਉਹਦੇ ਅਗੇਂਸਟ ਵੀ ਤੁਸੀਂ ਸਾਰਿਆਂ ਦੇ ਸਾਹਮਣੇ ਜਾ ਕੇ ਖੜੇ ਹੋਣਾ। ਔਰ ਕਿਉਂਕਿ ਅ, ਅਸੀਂ ਜਿਸ ਵੇਲੇ ਜੈਕਾਰਾ ਲਗਾਉਂਦੇ ਹਾਂ ਨਾ, ਬੋਲੇ ਸੋ ਨਿਹਾਲ, ਜਿਹੜਾ ਗਲਤ ਕੰਮ ਨੂੰ ਦੇਖੇ ਔਰ ਬੋਲੇ ਉਹੋ ਹੀ ਨਿਹਾਲ ਹੁੰਦਾ ਹੈ।
ਸੋ ਨਿਹਾਲ।
ਉਹੋ ਹੀ ਉਸ ਪ੍ਰਭੂ ਪਰਮਾਤਮਾ, ਜਿਸ ਇਸ਼ਟ ਨੂੰ ਵੀ ਤੁਸੀਂ ਮੰਨਦੇ ਹੋ, ਭਾਵੇਂ ਤੁਸੀਂ ਕਿਸੇ ਵੀ ਮਜ਼ਹਬ ਦੇ ਹੋਵੋ, ਜਦੋਂ ਤੁਸੀਂ ਗਲਤ ਕੁਰੀਤੀਆਂ ਦੇ ਖਿਲਾਫ ਉੱਠੋਗੇ, ਆਪਣੀ ਆਵਾਜ਼ ਚੁੱਕੋਗੇ, ਤਾਂ ਤੁਸੀਂ ਨਿਹਾਲ ਹੋ ਜਾਓਗੇ। ਤੋ ਇਹ ਕੁਝ ਗੱਲਾਂ ਜਿਹੜੀਆਂ ਨੇ ਅੱਜ ਅਜੇ ਸਰ ਤੁਹਾਡੇ ਸਾਹਮਣੇ ਆਏ ਨੇ, ਅ, ਬਹੁਤ ਖੁਸ਼ ਹੋਏ ਨੇ ਇੱਥੇ ਆ ਕੇ ਦੇਖ ਕੇ ਕਿ ਛੋਟੇ ਛੋਟੇ ਬੱਚੇ, ਨੌਜਵਾਨ ਵੀ ਨੇ, ਇਹ ਦਸਤਾਰਾਂ ਸਜਾਈਆਂ ਹੋਈਆਂ ਨੇ। ਔਰ ਇਸ ਦਸਤਾਰ, ਕਿਰਦਾਰ, ਗੁਫਤਾਰ ਔਰ ਰਫਤਾਰ ਨੂੰ ਤੁਸੀਂ ਸਾਂਭ ਕੇ ਰੱਖਣਾ ਹੈ। ਰੱਖੋਗੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਵੀਰ ਜੀ ਨੇ ਇੰਨੀਆਂ ਸੋਹਣੀਆਂ ਗੱਲਾਂ ਜਿਹੜੀਆਂ ਸਾਨੂੰ ਵੀ ਸਿਖਾ ਦਿੱਤਾ ਕਿ ਗੁਫਤਾਰ, ਰਫਤਾਰ, ਕਿਰਦਾਰ, ਤੇ ਉਸ ਤੋਂ ਬਾਅਦ ਸਰਦਾਰ।
ਜੀ ਬਿਲਕੁਲ।
ਕੀ ਬਾਤ ਹੈ! ਇੰਨੀਆਂ ਵੱਡੀਆਂ ਗੱਲਾਂ ਇਹਨਾਂ ਨੇ ਕਹੀਆਂ ਨੇ। ਬੱਚੋ, ਤੁਸੀਂ ਇਹ ਗੱਲਾਂ ਆਪਣੇ ਜਿਹੜੇ ਨਾ ਕੀ ਕਹਿੰਦੇ ਨੇ ਉਹਨੂੰ ਗੰਢ ਮਾਰ ਕੇ ਆਪਣੇ ਨਾਲ ਰੱਖ ਲੈਣੀ ਹੈ ਕਿ ਜਿਹੜੀ ਗੱਲਾਂ ਇਹਨਾਂ ਨੇ ਕਹੀਆਂ ਨੇ, ਉਹ ਜੀਵਨ ਦੇ ਅੰਦਰ ਪੂਰੀਆਂ ਫਾਲੋ ਕਰਨੀਆਂ ਨੇ। ਸਮਾਜ ਦੀ ਕੁਰੀਤੀਆਂ ਕੋਲੋਂ ਦੂਰ ਹੋਣਾ ਹੈ। ਜਿਹੜੇ ਵੀ ਗਲਤ ਕੰਮ, ਜਿੰਨੇ ਵੀ ਗਲਤ ਕੰਮ ਸਾਡੇ ਸਮਾਜ ਵਿੱਚ ਹੋ ਰਹੇ ਨੇ, ਉਹਨਾਂ ਸਾਰਿਆਂ ਕੋਲੋਂ ਦੂਰ ਹਟਣਾ ਹੈ। ਤੁਸੀਂ ਸਾਡਾ ਫਿਊਚਰ ਹੋ, ਸਾਡਾ ਸਭ ਕੁਝ ਹੋ, ਸਾਡਾ ਸਰਮਾਇਆ ਜਿਹੜਾ ਹੈ ਸਾਡਾ, ਉਹ ਤੁਸੀਂ ਹੀ ਹੋ। ਕਦੇ ਵੀ ਇੱਕ ਗੱਲ ਮੈਂ ਹੋਰ ਕਹਾਂਗਾ, ਕੁਝ ਵੀ ਹੋ ਜਾਏ, ਆਪਣੇ ਕਰੈਕਟਰ ਤੇ ਕਦੇ ਜਿਹੜੀ ਹੈ ਉਹ ਉਂਗਲ ਨਾ ਉਠੇ।
ਬਿਲਕੁਲ।
ਇਮਾਨਦਾਰੀ ਨਾਲ ਇੱਕ ਅੱਛਾ ਇਮਾਨਦਾਰ ਇਨਸਾਨ ਬਣੋ ਤੁਸੀਂ, ਤਾਂ ਫਿਰ ਦੇਖੋ ਕਿ ਸਮਾਜ ਤੁਸੀਂ ਕਿੱਥੋਂ ਦੇ ਕਿੱਥੋਂ ਲੈ ਕੇ ਜਾਓਗੇ। ਔਰ ਇਹ ਪਾਵਰ ਜਿਹੜੀ ਹੈ ਨਾ ਬਾਬਾ ਜੀ ਦੀ, ਸਾਰੀ ਪਾਵਰ ਤੁਹਾਡੇ ਅੰਦਰ ਆਏਗੀ। ਆਪਣੇ ਕਿਰਦਾਰ ਤੇ ਕਦੇ ਜਿਹੜੀ ਹੈ ਉਹ ਕੋਈ ਕੁਐਸਚਨ ਨਹੀਂ ਉੱਠਣਾ ਚਾਹੀਦਾ। ਜਿਹੜੀ ਅਸੀਂ ਪੱਗ ਬੰਨ੍ਹੀ ਹੈ, ਇਹਦੀ ਲਾਜ ਰੱਖਣਾ ਇਹ ਤੁਹਾਡੇ ਹੱਥ 'ਚ ਹੈ। ਅੱਜ ਮੇਰਾ ਇੰਨੀ ਰੂਹ ਖੁਸ਼ ਹੋਈ ਹੈ ਇੱਥੇ ਆ ਕੇ ਇਹਨਾਂ ਨੂੰ ਦੇਖ ਕੇ, ਔਰ ਜਿਹੜੀ ਪੋਜ਼ਿਟਿਵਿਟੀ, ਜਿਹੜੀ ਐਨਰਜੀ ਤੁਹਾਡੇ ਅੰਦਰ ਆ ਰਹੀ ਹੈ, ਇਹੋ ਐਨਰਜੀ ਜੀਵਨ ਦੇ ਅੰਤ ਤੱਕ ਰੱਖਣੀ ਹੈ। ਬਚਪਨ ਵਿੱਚ ਐਨਰਜੀ ਹੁੰਦੀ ਹੈ, ਜਵਾਨੀ 'ਚ ਵੀ ਹੁੰਦੀ ਹੈ, ਲੇਕਿਨ ਕਦੇ ਤੁਹਾਡਾ ਕਿਰਦਾਰ ਅੱਛਾ ਹੈ, ਜਿਹੜੀ ਗੱਲਾਂ ਇਹਨਾਂ ਨੇ ਕਹੀਆਂ, ਕਿੰਨੀਆਂ ਵਧੀਆ ਗੱਲਾਂ ਕਹੀਆਂ, ਉਹ ਤੁਸੀਂ ਰੱਖੋਗੇ ਤੇ ਜਿਸ ਵੇਲੇ ਅਸੀਂ ਸਰੀਰ ਛੋੜਨਾ ਹੈ, ਸੰਸਾਰ ਛੋੜਨਾ ਹੈ, ਉਸ ਟਾਈਮ ਵੀ ਉਹੀ ਐਨਰਜੀ ਹੋਏਗੀ ਤੁਹਾਡੇ ਅੰਦਰ। ਤੇ ਮੈਂ ਤੁਸੀਂ ਸਾਰਿਆਂ ਨੂੰ ਆਲ ਦਾ ਬੈਸਟ ਕਹਾਂਗਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
Thank you, thank you.
ਬਹੁਤ ਅੱਛਾ, क्या बात है, आपने मैडम सिखा लिया। गुफ्तार, रफ्तार, किरदार और फिर सरदार, क्या बात है, याद रहेगी मुझे भी जिंदगी।
ਆਜੋ ਵੀਰੇ, ਸਾਰੇ ਆਓ ਯਾਰ, ਸਾਰੇ ਇਹ ਅੱਗੇ ਆਓ, ਸਾਰੇ ਤੇ ਬੈਠੋ। ਦਿਲ ਗਿਆ। ਵਾਧੂ ਹੈ। ਪਿੱਛੇ ਪਿੱਛੇ ਆਓ ਨਾ। ਆਇਓ ਆਇਓ, ਪਿੱਛੇ ਆਇਓ। ਮਾਤਾ ਜੀ, ਹਾਂਜੀ ਜੀ। ਨਾਲ ਨਾਲ ਹੋ ਜਾਓ, ਕਰ ਬਣਾ ਲਾ। ਜਾਓ ਤੁਸੀਂ ਵੀ ਪਿੱਛੇ ਆਓ। Thank you ਜੀ।
ਕਰਦੇ ਆ ਬੰਦ।